ਗੀਤ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ, ਮੱਥੇ ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ। ਗੀਤ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ, ਮੱਥੇ ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ। ਇੱਕ ਨਾਗ ਚਿੱਟੇ ਦਿਵਸ ਦਾ, ਇੱਕ ਨਾਗ ਚਿੱਟੇ ਦਿਵਸ ਦਾ, ਇੱਕ ਨਾਗ ਕਾਲੀ ਰਾਤ ਦਾ, ਇੱਕ ਵਰਕ ਨੀਲਾ ਕਰ ਗਏ ਕਿਸ ਗੀਤ ਦੇ ਇਤਿਹਾਸ ਦਾ। ਇੱਕ ਨਾਗ ਚਿੱਟੇ ਦਿਵਸ ਦਾ, ਇੱਕ ਨਾਗ ਕਾਲੀ ਰਾਤ ਦਾ, ਇੱਕ ਵਰਕ ਨੀਲਾ ਕਰ ਗਏ ਕਿਸ ਗੀਤ ਦੇ ਇਤਿਹਾਸ ਦਾ। ਗੀਤ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ। ਸ਼ਬਦਾਂ ਦੇ ਕਾਲੇ ਥਲਾਂ ਵਿੱਚ ਮੇਰਾ ਗੀਤ ਸੀ ਜਦ ਮਰ ਰਿਹਾ। ਸ਼ਬਦਾਂ ਦੇ ਕਾਲੇ ਥਲਾਂ ਵਿੱਚ ਮੇਰਾ ਗੀਤ ਸੀ ਜਦ ਮਰ ਰਿਹਾ, ਉਹ ਗੀਤ ਤੇਰੀ ਪੈੜ ਨੂੰ ਮੁੜ ਮੁੜ ਪਿਆ ਸੀ ਝਾਕਦਾ। ਗੀਤ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ, ਮੱਥੇ ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ। ਅੰਬਰ ਦੀ ਥਾਲੀ ਤਿੜਕ ਗਈ, ਅੰਬਰ ਦੀ ਥਾਲੀ ਤਿੜਕ ਗਈ, ਸੁਣ ਜ਼ਿਕਰ ਮੋਏ ਗੀਤ ਦਾ, ਧਰਤੀ ਦਾ ਛੰਨਾ ਕੰਬਿਆ ਭਰਿਆ ਹੋਇਆ ਵਿਸ਼ਵਾਸ ਦਾ। ਅੰਬਰ ਦੀ ਥਾਲੀ ਤਿੜਕ ਗਈ, ਸੁਣ ਜ਼ਿਕਰ ਮੋਏ ਗੀਤ ਦਾ, ਧਰਤੀ ਦਾ ਛੰਨਾ ਕੰਬਿਆ ਭਰਿਆ ਹੋਇਆ ਵਿਸ਼ਵਾਸ ਦਾ। ਗੀਤ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ, ਮੱਥੇ ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ। ਜ਼ਖਮੀ ਹੈ ਪਿੰਡਾ ਸੋਚ ਦਾ, ਜ਼ਖਮੀ ਹੈ ਪਿੰਡਾ ਸੋਚ ਦਾ, ਜ਼ਖਮੀ ਹੈ ਪਿੰਡਾ ਆਸ ਦਾ, ਅੱਜ ਫੇਰ ਮੇਰੇ ਗੀਤ ਲਈ ਕਫਨ ਨਾ ਮੇਥੋਂ ਪਾਟਦਾ। ਜ਼ਖਮੀ ਹੈ ਪਿੰਡਾ ਸੋਚ ਦਾ, ਜ਼ਖਮੀ ਹੈ ਪਿੰਡਾ ਆਸ ਦਾ, ਅੱਜ ਫੇਰ ਮੇਰੇ ਗੀਤ ਲਈ ਕਫਨ ਨਾ ਮੇਥੋਂ ਪਾਟਦਾ। ਅੱਜ ਫੇਰ ਹਰ ਇੱਕ ਸ਼ਬਦ ਦੇ ਨੈਣਾਂ 'ਚ ਹੰਝੂ ਆ ਗਏ, ਅੱਜ ਫੇਰ ਹਰ ਇੱਕ ਸ਼ਬਦ ਦੇ ਨੈਣਾਂ 'ਚ ਹੰਝੂ ਆ ਗਏ, ਧਰਤੀ ਤੇ ਕਰਜ਼ਾ ਚੜ੍ਹ ਗਿਆ ਮੇਰੇ ਗੀਤ ਦੀ ਇੱਕ ਲਾਸ਼ ਦਾ। ਅੱਜ ਫੇਰ ਹਰ ਇੱਕ ਸ਼ਬਦ ਦੇ ਨੈਣਾਂ 'ਚ ਹੰਝੂ ਆ ਗਏ, ਧਰਤੀ ਤੇ ਕਰਜ਼ਾ ਚੜ੍ਹ ਗਿਆ ਮੇਰੀ ਗੀਤ ਦੀ ਇੱਕ ਲਾਸ਼ ਦਾ। ਕਾਗਜ਼ ਦੀ ਨੰਗੀ ਕਬਰ ਤੇ, ਕਾਗਜ਼ ਦੀ ਨੰਗੀ ਕਬਰ ਤੇ ਇਹ ਗੀਤ ਜੋ ਅੱਜ ਸੌਂ ਗਿਆ, ਇੱਕ ਗੀਤ ਸਾਰੇ ਜੱਗ ਨੂੰ ਪਾਵੇ ਵਫਾ ਦਾ ਵਾਸਤਾ। ਕਾਗਜ਼ ਦੀ ਨੰਗੀ ਕਬਰ ਤੇ ਇਹ ਗੀਤ ਜੋ ਅੱਜ ਸੌਂ ਗਿਆ, ਇਹ ਗੀਤ ਸਾਰੇ ਜੱਗ ਨੂੰ ਪਾਵੇ ਵਫਾ ਦਾ ਵਾਸਤਾ। ਗੀਤ ਦਾ ਤੁਰਦਾ ਕਾਫ਼ਲਾ ਮੁੜ ਹੋ ਗਿਆ ਬੇਆਸਰਾ, ਮੱਥੇ ਤੇ ਹੋਣੀ ਲਿਖ ਗਈ ਇੱਕ ਖੂਬਸੂਰਤ ਹਾਦਸਾ।